ਜੇ ਥੱਪੜ ਲੱਗਦਾ ਨਾ ਤੈਨੂੰ, ਤੈਨੂੰ ਘਮੇਰੀਆਂ ਨਾ ਖਿਲਾ ਦਿੰਦੀ ਵਾ ਛੋਕਰੀ, ਲੱਗਿਆ ਨਹੀਂ ਤੇਰਾ ਸਮਾਰ ਕਾ। ਇਹਨੇ ਕਿਸਾਨਾਂ ਨੂੰ ਯੋ ਕਹਿ ਵਾ ਵੀ 200 ਰੁਪਏ ਵਾਸਤਾ ਨੇ ਜਾਂਦੇ ਹੋਗੇ, 200 ਰੁਪਏ ਵਾਸਤਾ ਮੋਦੀ ਪਾ, ਯੋ ਜਾਂਦੀ ਹੋਗੀ Amit Shah ਪਾ। हम नहीं गए हैं कभी किसी के पास। और मोदी ना घर का कुत्ता, ना घर का, ना घाट का, ठीक है नहीं? बना लेना सरकार। और बैठ गया तेरे बाप तेरे सिर के ऊपर ही, ठीक है नहीं? तेरे पे सारा कुछ लेगा। बॉलीवुड में ते यो एक्टर आ, हैं? ये बनाइए कोई फिल्म, फिर दिखावांगे तैनू किस तरह चला तेरी फिल्म।
ਫਿਲਮ ਆ ਰਹੀ ਹੈ ਇੱਕ, ਕਹਿੰਦੇ ਇੰਦਰਾ ਗਾਂਧੀ
हाँ, ਲਾ ਤਾਂ ਉਸ ਮਾ ਜਰਾ ਉਹਨੂੰ, ਉਸ ਮਾ ਥੀਏਟਰ ਮਾ ਲਾਈਓ, ਫਿਰ ਬਤਾਵਾਂਗੇ ਕਿਸ ਤਰ੍ਹਾਂ ਚਲਾ।
ਚੰਡੀਗੜ੍ਹ ਏਅਰਪੋਰਟ ਦੇ ਉੱਤੇ ਜੋ ਕੁਝ ਹੋਇਆ, Kangna ਵਾਲਾ ਮਸਲਾ ਠੰਡਾ ਨਹੀਂ ਹੋ ਰਿਹਾ, ਕਿਉਂਕਿ Kangna ਰਣੌਤ ਨੇ ਇੱਕ ਹੋਰ ਬਿਆਨ ਦਿੱਤਾ ਸੀਗਾ, ਉਹ ਹੋਰ ਗਰਮ ਹੋ ਗਿਆ। ਇਸੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਅਕਾਲੀ ਦਲ ਨੂੰ ਲੈ ਕੇ ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ ਤੇ ਉਹਨਾਂ ਦਾ ਵੀ ਸਟੈਂਡ ਜਿਹੜਾ ਵੱਖਰਾ ਹੋ ਗਿਆ। ਅਕਾਲੀ ਦਲ ਨੇ ਦੋ ਬਿਆਨ ਦਿੱਤੇ। ਪਹਿਲਾ ਬਿਆਨ ਦਿੱਤਾ ਕਿ ਜੋ ਏਅਰਪੋਰਟ ਦੇ ਉੱਤੇ Kangna ਰਣੌਤ ਨਾਲ ਹੋਈ ਹੈ, ਉਹ ਬਦਸਲੂਕੀ, ਉਹ ਬਹੁਤ ਮੰਦਭਾਗੀ ਹੈ। ਪਰ ਉਸ ਤੋਂ ਬਾਅਦ ਫਿਰ ਬਿਆਨ ਦਿੱਤਾ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ ਇਸ ਤਰੀਕੇ ਦੇ ਨਾਲ। ਫਿਰ ਆਪਣੀ ਤਸਵੀਰ ਸਹੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਾਟਰ ਕੈਨਨ ਵਾਲੇ Navdeep ਦੇ ਬਾਪੂ ਨੇ, ਸਾਰੀ ਚੀਜ਼ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਨੇ, ਪ੍ਰਦਰਸ਼ਨ ਹੋ ਰਿਹਾ। ਅੰਕਲ, ਪਹਿਲਾਂ ਤਾਂ ਇਸ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਅਕਾਲੀ ਦਲ ਦੂਹਰਾ ਸਟੈਂਡ ਕਿਉਂ ਰੱਖ ਰਿਹਾ? ਕਹਿੰਦੇ ਜੋ ਉੱਥੇ ਘਟਨਾ ਹੋਈ ਏਅਰਪੋਰਟ ਦੇ ਉੱਤੇ, ਜੋ ਉੱਥੇ ਸਾਰੀਆਂ ਚੀਜ਼ਾਂ ਹੋਈਆਂ, ਉਹ ਬਦਸਲੂਕੀ ਹੋਈ, ਮੰਦਭਾਗੀ ਹੈ ਕਹਿੰਦੇ।
अकाली दल कौन है, बादल? ने, क्या कहूँ मैं इनका, ठीक है नहीं? ने तो शुक्र आ, कुछ तो थोड़ा सा खाली रुक रहे हैं, नहीं जा कहीं थोड़ी सी और सीटां आ जांदी इनकी, नहीं तो अभी तक के ये तो लड्डू दूसरी थाली में चले जांदा। ठीक है, ऐसे हैं। और परा म्हारा भी वही काम होया आ। और परा सारे का सारा सुपड़ा साफ हो गया चौटाले परिवार का। ठीक है, और जाके उन्नू भी मिल जाए एक अद्धी सीट, इब तक के तो कद के मोदी की गोदी में होंदे ना सारे के सारे।
अच्छा।
ठीक है, कहते पता क्या है, जनता समझा। अकालियां ने क्या नहीं करया उरा सी। ठीक है, पहला ना तो समझौता लगे थे करन थोड़े दिन पहला, ये तो पता नहीं किस तरह वो हो गया भी हाँ, इनका भेद खुल गया, समझौता होया नहीं है। नहीं, ने अकाली कोई वो नहीं है भी, इन्हें तो बीजेपी के एक पार्ट हाँ, और बहुत अच्छा स्टैंड लिया। देखो, पंजाब की सारी संगत ने अमृतपाल भाई नू जिता दिया, एक होर आज़ाद उम्मीदवार नू जिता दिया। बड़ी अच्छी, देखो, पलटी मारो, अगर आप रोटी नू भी नहीं पलटांगे ना, तो जल जाएगी। इसी करका बेनती है सारा नू। और देख, और मोदी ना ਉਹ ਘਰ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ, ਠੀਕ ਹੈ ਨਹੀਂ? ਬਣਾ ਲੈਣਾ ਸਰਕਾਰ, ਕਰਨਾ ਐਲਾਨ ਵੀ ਇਸ ਤਰੀਕ ਨੂੰ ਉਹ ਲਿਖੂੰਗਾ, ਸ਼ਪਥ ਲਿਖੂੰਗਾ। और बैठ गया तेरे बाप तेरे सिर के ऊपर ही, ठीक है नहीं? तेरे पे सारा कुछ लेगा, स्पीकर वाला भी सौदा पत्ता लेगा और आरक्षण भी ਦਵਾਵੇਗਾ ਮੁਸਲਮਾਨ ਜਾਤੀ ਨੂੰ ਮਾਰੇ ਨੂੰ। ਅੱਛਾ ਜੀ, ਔਰ ਅਗਨੀਵੀਰ, ਅਗਨੀਵੀਰ ਵਾਲਾ ਵੀ ਖੜਾ ਬਹੁਤ ਵਧੀਆ ਹੋਵੇਗਾ, ਮੇਰੇ ਨੌਜਵਾਨਾਂ ਨੂੰ ਨੌਕਰੀ ਮਿਲੇਗੀ। ਉਸੀ ਤਰ੍ਹਾਂ ਇਸ ਤਰ੍ਹਾਂ ਪਹਿਲਾਂ ਆਪਣੇ ਆਪ ਤੇ ਮੈਂ ਚਾਹੇ ਉਹ 18 ਸਾਲ ਕੇ ਆਪਣੇ ਘਰਾਂ ਨੌਕਰੀ ਕਰਕੇ ਆਵਾਂ, 18 ਸਾਲ ਕੀ, ਚਾਹੇ 20 ਸਾਲ ਕੀ ਨੌਕਰੀ ਕਰਕੇ ਆਵਾਂ, ਇਹ ਚੀਜ਼ਾਂ ਹੋਣੀ ਚਾਹੀਏ। ਇਹ ਨਹੀਂ ਹੈ ਕਿ 4 ਸਾਲ ਉਹਨੂੰ ਨੌਕਰੀ ਕੇ ਉੱਪਰ ਰੱਖ ਕਾ ਉਹਨੂੰ ਐਸਾ ਕਰ ਦਿਓ ਵੀ ਨਾ ਮੈਂ ਘਰਾਂ ਕੇ ਆ, ਨਾ ਮੈਂ ਬਾਹਰ ਕੇ, ਨਾ उनके ब्याह हुआ और ना मैं छड़े रहा। ऐसा काम कर देंगे ने जनता। मैं ਸਾਰੀ ਜਨਤਾ ਨੂੰ ਕਹਿਣਾ ਚਾਹੂੰਗਾ, ਇਨਕੀ ਚਾਲਾਂ ਨੂੰ ਸਮਝੋ। ਜੈਸਾ ਸਾ ਤਮਾਚਾ ਥਾਨੇ ਈਬ ਮਾਰਿਆ ਆ, ਇਸ ਸਾਲ ਕੇ ਲਾਸਟ ਮਾ ਹਰਿਆਣੇ ਗਿਆ ਫੇਰ ਦੁਬਾਰਾ ਇਲੈਕਸ਼ਨ ਆ, ਔਰ ਉਸਾ ਫੇਰ ਤਮਾਚਾ ਮਾਰਨਾ ਆ। ਹਮ ਤਾਂ ਸਿਰਫ ਬੇਨਤੀਆਂ ਕਰ ਸਕਾਂ ਆ ਸਭ ਨੂੰ, ਬਿਲਕੁਲ ਕਲੀਅਰ ਕੱਟ ਆ, ਇਲੈਕਸ਼ਨ ਨਹੀਂ ਲੜਨਾ ਕਦੀ ਵੀ, ਔਰ ਨਾ ਇਲੈਕਸ਼ਨ ਲੜਨੇ ਕੀ ਸਲਾਹ ਕਿਸੇ ਨੂੰ ਦੇਣੀ ਆ। ਅਗਰ ਜੇ ਇਲੈਕਸ਼ਨ ਲੜਨਾ ਹੁੰਦਾ ਤਾਂ ਹੈ ਤੇ ਹਮ ਪਹਿਲਾਂ ਪਾਰਟੀਆਂ ਮਾ ਮਨ ਸੇਵਾ ਕਰਨੀ ਆ।
ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਪੰਜਾਬ ਪੁਲਿਸ ਨੇ ਜਿਹੜੀ FIR ਦਰਜ ਕੀਤੀ ਹੈ, ਕਹਿੰਦੇ ਜਦੋਂ ਹਰਿਆਣੇ ਦੇ ਵਿੱਚ ਕਿਸਾਨ ਰੋ ਰੋ ਕਹਿ ਗਏ, ਪਿੱਟ ਪਿੱਟ ਮਰ ਗਏ, ਕਹਿੰਦੇ ਵੀ FIR ਦਰਜ ਕਰੋ, ਪੁਲਿਸ ਨੇ ਮਾਰਿਆ, ਹਰਿਆਣਾ ਪੁਲਿਸ ਨੇ ਮਾਰਿਆ, ਫਲਾਣੇ ਦੇ ਕਹਿਣ ਤੇ ਮਾਰਿਆ, ਕਹਿੰਦੇ ਉਦੋਂ ਤਾਂ ਜ਼ੀਰੋ FIR ਦਰਜ ਕਰਤੀ। ਹੁਣ ਤਾਂ ਕਹਿੰਦੇ ਮਿੰਟਾਂ 'ਚ FIR ਦਰਜ ਕਰਤੀ ਪੁਲਿਸ ਨੇ, ਫਲਾਣੀ ਧਾਰਾਵਾਂ ਲਾਤੀਆਂ, ਫਲਾਣੀਆਂ ਧਾਰਾਵਾਂ ਲਾਤੀਆਂ ਕਹਿੰਦੇ।
ਅਰੇ ਉਹ ਖੜਾ ਕਿਉਂ ਕਰਿਆ ਮਨ ਇਹ? ਇਹ ਉਸੀ ਧਾਰਾ ਕਰਕੇ ਕਰਿਆ ਆ। ਸੀਸੀ ਫੁਟੇਜ, ਕੱਲੀ ਕੱਲੀ ਸੀਸੀ ਫੁਟੇਜ। ਉਦਣ ਅੱਗ ਲੱਗੀ ਤੀ ਨਾ ਕੈਮਰਿਆਂ ਕਾ, ਜਿੱਦਣ ਥਾਨੇ ਉਹ ਹਰਿਆਣੇ ਕੇ ਨੌਜਵਾਨ ਪਕੜੇ ਤੇ, ਇਸੀ ਏਅਰਪੋਰਟ ਪਤੇ ਪਕੜੇ ਤੇ ਨਾ। ਪੰਜਾਬ ਸਰਕਾਰ ਨੂੰ ਕਹਿਣਾ ਚਾਹੂੰਗਾ, ਉਦਣ ਕਹਾਂ ਚਲੇ ਗਏ ਤੇ ਨੇ ਕੈਮਰੇ, ਜਿੱਦਣ ਗੁਰਕੀਰਤ ਅਰ Navdeep ਨੂੰ ਇਸੀ ਏਅਰਪੋਰਟ ਤੇ ਗ੍ਰਿਫਤਾਰ ਕਰਿਆ ਗਿਆ ਆ? ਅੱਜ ਸਾਰੇ ਕੈਮਰੇ ਚਾਲੂ ਹੋ ਗਏ। ਕਹਾਂ Kangna ਖੜੀ ਆ, ਕਹਾਂ ਕੁਲਵਿੰਦਰ ਕੌਰ ਖੜੀ ਆ, ਕਹਾਂ Kangna ਕੇ ਪੀਏ ਖੜੇ ਆ, ਔਰ ਕਿਆ ਬਾਤਾਂ ਹੋ ਰਹੀਆਂ। ਉਦਣ ਬੰਦ ਹੋ ਗਏ ਤੇ ਸਾਰੇ ਕੇ ਸਾਰੇ, ਜਿੱਦਣ ਹਰਿਆਣੇ ਕੇ ਦੋ ਨੌਜਵਾਨ ਪਕੜੇ ਤੇ ਥਾਨੇ, ਉਦਣ ਕਹਾਂ ਚਲੀ ਗਈ? ਉਹ ਫੁਟੇਜ ਵੀ ਦਿਖਾਓ ਮੈਨੂੰ, ਕਿਆ ਵੈ ਪੰਜਾਬ ਸਰਕਾਰ ਨੇ ਪਕੜੇ ਆ ਜਾਂ ਹਰਿਆਣਾ ਸਰਕਾਰ ਨੇ ਪਕੜੇ ਆ? ਫੇਰ ਪਤਾ ਲਗਾ ਨਾ ਵੀ ਹਾਂ, ਵੀ ਇਹਨੇ ਅੱਡ ਆ ਜਾਂ ਮਿਲੇ ਹੋਏ ਆ।
ਉਹ ਕਹਿੰਦੇ ਅੱਤਵਾਦ ਤੇ ਇਸ ਤਰੀਕੇ ਨਾਲ ਪਣਪ ਰਿਹਾ, ਕਹਿੰਦੇ ਉਗਰਵਾਦ ਪਣਪ ਰਿਹਾ ਕਹਿੰਦੇ ਪੰਜਾਬ 'ਚ ਫਿਰ।
ਕਹਾਂ? ਦਿਖਾਓ ਮੈਨੂੰ। ਨੇ ਖੁਦ ਹੀ ਉਗਰਵਾਦੀਆਂ ਕੇ ਰੂਪ ਮਾ ਖੁਦ ਆਨੇ। ਇਹਨੂੰ ਜੈਸਾ ਸਾ ਬੰਦੇ ਨੂੰ, ਜੈਸਾ ਬੰਦਾ ਹੋਵਾ ਨਾ, ਫਿਰ ਨੂੰ ਜੇ ਮੈਂ ਚੋਰ ਹਾਂ ਨਾ, ਮੈਨੂੰ ਸਾਰੀ ਦੁਨੀਆ ਚੋਰ ਦਿਖਾਗੀ। ਜੇ ਮੈਂ ਗੰਦਾ ਹੂੰ, ਮੈਨੂੰ ਸਾਰੀ ਦੁਨੀਆ ਗੰਦੀ ਦਿਖਾਗੀ। ਔਰ ਜਦ ਮੈਂ ਸਾਫ ਸੁਥਰਾ ਹੂੰ ਨਾ, ਤਾਂ ਮੈਨੂੰ ਸਾਰੇ ਸਾਫ ਸੁਥਰੇ ਨੇ, ਖੁਦ ਆਤੰਕਵਾਦੀ ਹਾਂ।
Kangna ਰਣੌਤ ਚੋਰ ਹੈ?
हो सका, मन्नू ज्यादा इसके बारे में पता नहीं है, पर आपा क्यों कहां भी वो चोर आ? चोर नहीं है वा, बोलबाणी ठीक नहीं है। बोलबाणी गलत आ, बोलबाणी करके तो थप्पड़ लग्या या। और लग्या कोई थप्पड़ थुप्पड़ नहीं लग्या है, वही किसी ने फुटेज पै दी उसका, किसी की उंगलियां छाप दी ठाएगा उस गैल, अपने वाले कैमरे गैल। जै थप्पड़ लगदा ना तन्नू, तन्नू घमेरियां ना खिला दिंदी वा छोकरी। लग्या नहीं तेरा समार का। और जै गलत बोलांगे तो लगांगे। पहला लोग मुंह गैल बोलण सिखाए हैं। हम लग रहे 2018 ते इस काम पर, कामयाब होए हैं। जितनी मैंने मेहनत करी आ, मैं सारां नू धन्यवाद करूँगा, सारे किसान जत्थेबंदियां का और सारे किसानां का, जिन्होंने अपने काम छोड़ छोड़ का वहाँ गोलियां के अग्गा, आंसू गैस के गोलियां के अग्गा और पानी की बुछारां के अग्गा अपनी जानां मतलब निछावर कर दी।
ਅੱਛਾ, ਮੈਨੂੰ ਇਹ ਦੱਸੋ, ਕੋਈ ਫੰਡਿੰਗ ਵੀ ਹੋ ਰਹੀ ਹੈ ਤੁਹਾਨੂੰ? ਉਹ Kangna ਰਣੌਤ ਦੀ ਭੈਣ ਕਹਿੰਦੀ ਕਿ ਹੁਣ ਤਾਂ ਇਹਨਾਂ ਨੂੰ ਫੰਡਿੰਗ ਬੜੀ ਹੋਏਗੀ, ਕਹਿੰਦੇ ਹੁਣ ਤਾਂ ਕਾਫੀ ਪੈਸਾ ਹੋਣਾ ਕਹਿੰਦੇ ਇਹਨਾਂ ਕੋਲ।
पैसा? पैसा आज का थोड़ी म्हारे वा, पैसा तो म्हारे बुजुर्गों के टाइम ते है। 150 साल हो गए म्हारा जीरी लगदे नू, ठीक है नी? जद कदी थाने चौल भी नहीं देखे होंगे रणावत, भी हाँ चौल कैसे होवां। मानू पता आ भी पैसा किस तरह बनाया, 10 नौहां की किरत कमाई गैल पैसा बनाया हुआ। थारे जिस तरह नहीं लोकां की जेबां ਵੱਢ का पैसा बनाया, सड़कां बेच का पैसा बनाया, सारा सामान खा गए। पहला इन्नै यो बॉलीवुड में ते यो एक्टर आ, हैं, ये बनाइए कोई फिल्म, फिर दिखावांगे तैनू किस तरह चला तेरी फिल्म।
ਉਹ ਕਹਿੰਦੀ ਫਿਲਮ ਆ ਰਹੀ ਹੈ ਇੱਕ, ਕਹਿੰਦੇ ਇੰਦਰਾ ਗਾਂਧੀ
हाँ, ਲਾ ਤਾਂ उसमें जरा उन्नू, उसमें थिएटर में लाइयो, फिर बतावांगे किस तरह चला। ऐन सरेआम थिएटर के पास खड़ का वीडियो पावांगे भी इस Kangna रणावत की फिल्म नहीं देखनी है आपां ने, क्योंकि इन्नै किसानां नू गालियां दी होइयां, इन्नै किसानां नू यो कहा वा भी 200 रुपये वास्ता नहीं जंदे होंगे, 200 रुपये वास्ता मोदी पा, यो जंदे होंगे Amit Shah पा। हम नहीं गए हैं कभी किसी के पास, हम तो अपनी किरत कमाई गैल पहला रोटी खाई आ, अग्गा भी इस तरीके करवावांगे और इसी तरह आंदोलन लड़ांगे, इसी तरह सरकारां नू ਝੁਕਾਵਾਂਗੇ।
ਜੀ, ਬਹੁਤ ਸ਼ੁਕਰੀਆ। ਤਾਂ ਅੰਕਲ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਏਅਰਪੋਰਟ ਦੇ ਉੱਤੇ ਘਟਨਾ ਵਾਪਰਦੀ ਹੈ, ਉਸ ਨੂੰ ਲੈ ਕੇ ਲਗਾਤਾਰ ਮਾਹੌਲ ਗਰਮ ਹੈ। ਤਾਂ ਹੁਣ ਅੱਜ ਮੰਗ ਪੱਤਰ ਦਿੱਤਾ ਜਾਏਗਾ, ਉਸ ਮੰਗ ਪੱਤਰ ਦੇ ਵਿੱਚ ਕੀ ਸੁਣਵਾਈ ਹੁੰਦੀ ਹੈ, ਕੀ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਵੀ ਦੇਖਣਾ ਹੋਏਗਾ।